ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜੋ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਸੋ ਇਸੇ ਸੰਬੰਧ ਦੇ ਵਿੱਚ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਜੋ ਵਾਰਡ ਨੰਬਰ ਤੇਰਾਂ ਅਤੇ ਚੌਦਾਂ ਦੀ ਸਮੂਹ ਸੰਗਤ ਦੇ ਵੱਲੋਂ ਇੱਥੇ ਅੱਜ ਇਹ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਇੱਥੇ ਸੁਖਮਨੀ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ, ਚਾਹ ਦੇ ਲੰਗਰ ਵੀ ਚੱਲ ਰਹੇ ਨੇ ਅਤੇ ਪ੍ਰਸ਼ਾਦੇ ਦੇ ਲੰਗਰ ਵੀ ਬਣ ਰਹੇ ਨੇ। ਤੇ ਆਓ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ। ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਨਿਆਮੇ ਜਨਮ ਕਟ ਟੁੱਟਾ ਗਾਂਡੇ ਗੁਰ ਪੂਰੇ ਤੱਕੇ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਸਾਜਨ ਸਾਤ ਕਰੋ ਓੰਕਾਰ, ਆਨੰਦ ਤਿਆਗ ਪੁਰਨਾ, ਸਿਮਰ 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 ਸੁਖਾਮ, ਆਪ ਜਿਠੂ ਅਵਰੇ ਮੂਰਤ ਜਾਤ ਕਾਇਮ ਸਲਾਮ, ਸਗਲ ਸੁਖਾ ਤਨਾਸੂ, ਨਾਨਕ ਨਾਮ ਪੂਰਨ ਦਾਸੂ। ਉਪਜੀ ਪ੍ਰੀਤ ਪ੍ਰੇਮ ਰਚਾਉ, ਮਨ ਪ੍ਰਭੀ ਸੁਆਉ, ਨੇਤਰੋ ਪੀਕੂ ਦਾਸ ਹੋਈ, ਮਨ ਵਿਕਸੈ ਸਵਾਦ ਚਰਨ ਕੋਈ। ਭਗਤ ਨਾਕੀ ਮਨ ਤਨ ਰਾਜੂ ਬਿਰਲਾ ਕੋ ਆਵੈ ਸੰਗ, ਏਕ ਵਕਤ ਕੀਜੈ ਕਰਤਿਆ ਜਾਈ ਨਾਨਕ ਰਿਹਾ ਸਭ ਸਮਾਈ, ਪ੍ਰਾਨ ਬਖਸ਼ੈ ਕੀਤੀ ਰਾਜ ਪਤਰਸ ਸਦਾ ਕਿਰਪਾਨ ਅਨਾਥ ਨਾਮ ਗੋਬਿੰਦ ਗੋਪਾਲ ਸਰਬ ਘਟਾ ਗਤ ਬਾਣੀ। ਆਨੰਦ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ ਸਾਹਿਬ। ਪੰਜਵਾਂ ਘਰ ਚੌਥਾ ਇਕ ਓੰਕਾਰ ਸਤਿਗੁਰ ਪ੍ਰਸਾਦ। ਏਕ ਕਰ ਕੀ ਵਿਛੜੀ ਨਾਮ ਚਾਰ ਗੁਣ ਤਹਿ ਨਿਜ ਪ੍ਰਾਨੀ।
ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ। ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਅਨਬੋਲਤ ਮੇਰੀ ਬਿਰਥਾ ਜਾਨੀ, ਅਨਬੋਲਤ ਮੇਰੀ ਬਿਰਥਾ ਜਾਨੀ।
ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ, ਅਨ ਬੋਲਤ ਮੇਰੀ ਬਿਰਥਾ ਜਾਨੀ, ਅਨ ਬੋਲਤ ਮੇਰੀ।
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ।
ਹਾਂਜੀ ਲੱਖਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਭਗਤ ਗੁਰੂ ਰਵਿਦਾਸ ਜੀ ਦਾ ਜੋ ਪ੍ਰਕਾਸ਼ ਉਤਸਵ ਹੈ, ਛੇ ਸੌ ਅਠਤਾਲੀਵਾਂ ਜੋ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ, ਇਹ ਕਿੰਨੇ ਨੰਬਰ ਵਾਰਡ ਹੈ ਤੇ ਕਿਹੜੀ ਸਭਾ ਦੇ ਵੱਲੋਂ ਮਨਾਇਆ ਜਾ ਰਿਹਾ?
ਇਹ ਵਾਰਡ ਨੰਬਰ ਤੇਰਾਂ ਜੀ।
ਜੀ
ਹਾਂਜੀ, ਸਬਜ਼ੀ ਮੰਡੀ ਕੁਰਾਲੀ ਜੀ।
ਜੀ
ਹਾਂਜੀ, ਬਾਬਾ ਤੁਹਾਡੇ ਇੱਧਰੋਂ ਆਪਣੀ ਧਰਮਸ਼ਾਲਾ ਦੇ ਕਲੱਬ ਹਰਜੀਤ ਸਿੰਘ, ਤਲਵਿੰਦਰ ਸਿੰਘ ਮੰਨੀ ਤੇ ਚਰਨਜੀਤ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕੀ ਕਹੋਗੇ ਜੀ ਜੋ ਅੱਜ ਇਹ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਆਪਣਾ ਗੁਰੂ ਰਵਿਦਾਸ ਭਗਤ ਜੀ ਦਾ, ਤੇ ਇੱਥੇ ਭੰਡਾਰੇ ਵੀ ਚੱਲ ਰਹੇ ਨੇ, ਲੰਗਰ ਵੀ ਚੱਲ ਰਹੇ ਨੇ, ਚਾਹ ਦੇ ਪ੍ਰਸ਼- ਲੰਗਰ ਵੀ ਚੱਲ ਰਹੇ ਨੇ।
ਭਗਤ ਰਵਿਦਾਸ ਜੀ ਦੇ ਜਨਮ ਦਿਨ ਬਹੁਤ ਵਧਾਈਆਂ ਜੀ। ਇਹ ਹਰ ਸਾਲ ਮਨਾਇਆ ਜਾਂਦਾ ਜੀ। ਇਹ ਸਾਡੇ ਨਵੀਂ ਪੀੜ੍ਹੀ ਹੈ, ਮੁੰਡੇ ਬਹੁਤ ਧੂਮਧਾਮ ਮਨਾ ਰਹੇ ਹੈ। ਅਸੀਂ ਇਹਨਾਂ ਦੇ ਨਾਲ ਆ ਪੂਰਾ ਜਣੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਜੀ, ਕੀ ਕਹੋਗੇ ਤੁਸੀਂ ਅੱਜ ਜੋ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ?
ਹਾਂਜੀ ਹਾਂਜੀ। ਜਨਮ ਦਿਹਾੜਾ ਆਪਣਾ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਮਨਾਇਆ ਜਾ ਰਿਹਾ ਜੀ। ਆਪਣਾ ਹਰੇਕ ਸਾਲ ਮਨਾਉਂਦੇ ਆ। ਚਾਹ ਦਾ ਲੰਗਰ ਤੇ ਅਤੇ ਰੋਟੀ ਦਾ ਲੰਗਰ ਚਲਾਉਂਦੇ ਆਪਾਂ ਜੀ। ਹਾਂਜੀ, ਆਪਣੇ ਪ੍ਰਧਾਨ ਹਰਜੀਤ ਸਿੰਘ ਨੋਨੀ ਨੋਨੀ ਕਰਾਲੀ ਜੀ, ਠੀਕ ਹੈ ਜੀ, ਅਰਸ਼ ਕਰਾਲੀ, ਰਾਹੁਲ ਕਰਾਲੀ, ਸਾਰੇ ਮਣੀ ਕਰਾਲੀ, ਸਾਰੇ ਆਪਣੇ ਜਾਣ ਪਛਾਣ ਜੀ। ਸਾਰਿਆਂ ਨੇ ਇੱਕੀ ਇੱਕੀ ਸੌ ਰੁਪਇਆ, ਗਿਆਰਾਂ ਗਿਆਰਾਂ ਸੌ ਰੁਪਇਆ ਸਭ ਨੇ ਸ਼ਗਨ ਪਾਇਆ ਜੀ ਦੇ ਲੰਗਰ ਕਰਾਉਣ ਵਾਸਤੇ ਜੀ। ਹਾਂਜੀ, ਕਿਸੇ ਨੇ ਇਕੱਤੀ ਸੌ, ਕਿਸੇ ਨੇ ਇਕਵੰਜਾ ਹਜ਼ਾਰ, ਕਿਸੇ ਨੇ ਇਕਵੰਜਾ ਸੌ, ਇੱਕਣਾ ਸਾਰਿਆਂ ਨੇ ਸ਼ਗਨ ਪਾਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜੋ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਇਹ ਜੋ ਸੰਸਥਾ ਤੁਹਾਡੀ ਸਭਾ ਬਣੀ ਹੋਈ ਹੈ, ਇਹਦੇ ਪ੍ਰਧਾਨ ਵੀ ਹੋ ਤੁਸੀਂ ਸਰਦਾਰ ਹਰਜੀਤ ਸਿੰਘ ਜੀ, ਤੇ ਕੀ ਕਹਿਣਾ ਤੁਹਾਡਾ?
ਨਹੀਂ ਨਹੀਂ, ਮੈਂ ਪ੍ਰਧਾਨ ਨਹੀਂ ਆਈ, ਮੈਂ ਕਾਰਜਕਾਰੀ ਹਾਂ। ਯਾਨੀ ਕਿ ਪ੍ਰਧਾਨ ਸਾਡੇ ਸਾਰਾ ਗਰੁੱਪ ਹੀ ਆ।
ਹਾਂਜੀ।
ਅਸੀਂ ਪ੍ਰਧਾਨਗੀ ਨਹੀਂ ਕਰਦੇ।
ਜੀ।
ਇਹ ਗੁਰੂ ਮਹਾਰਾਜ ਸਾਨੂੰ ਲਾ ਕੇ ਗਏ ਸੀ, ਉਸ ਹਿਸਾਬ ਨਾਲ ਹੀ ਚੱਲ ਰਹੇ ਆ।
ਜੀ।
ਹਰ ਸਾਲ ਦੀ ਤਰ੍ਹਾਂ ਅਸੀਂ ਹਿੱਸਾ ਸਾਨੂੰ ਸਾਡੇ ਬਜ਼ੁਰਗਾਂ ਤੋਂ ਹੀ ਮਿਲਿਆ ਸੀ ਅੱਗੇ ਤੋਂ ਅੱਗੇ। ਸਾਡੇ ਪਹਿਲਾਂ ਕੋਈ ਹੋਰ ਸੀ, ਸਾਡੇ ਬ- ਵੱਡੇ ਬਜ਼ੁਰਗ ਸੀ, ਹੁਣ ਗਾਂਹ ਨੂੰ ਅਸੀਂ ਆਏ ਆ ਨਵਾਂ ਜੂਥ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਚੱਲੇਗਾ ਟੁੱਟ ਜੀ।
ਜੀ।
ਸੁਖਮਨੀ ਸਾਹਿਬ ਦੇ ਭੋਗ ਪਾਏ ਜਾਣਗੇ ਜੀ। ਉਹ ਭੋਗ ਚਾਲੂ ਆ, ਉਸ ਤੋਂ ਬਾਅਦ ਕੀਰਤਨ ਹੋਊਗਾ ਜੀ। ਹੁਣ ਪੰਦਰਾਂ ਮਿੰਟ ਤੱਕ ਸਟਾਰਟ ਹੋ ਰਹੇ ਆ, ਕੀਰਤਨ ਰਾਗੀ ਆ ਰਹੇ ਆ ਜੀ।
ਜੀ।
ਸਾਰੇ ਸਾਧ ਸੰਗਤ ਨੂੰ ਬੇਨਤੀ, ਸਾਡੇ ਕੋਲ ਹੁੰਮ ਹੁਮ ਆ ਕੇ ਪਹੁੰਚਣ ਜੀ। ਯਾਨੀ ਕਿ ਹਰ ਸਾਲ ਸਾਡੀ ਅਕਬਰਪੁਰ ਪੱਟੀ ਪੈਂਦੀ, ਹਰ ਸਾਲ ਹੀ ਅਸੀਂ ਉਰੇ ਪ੍ਰੋਗਰਾਮ ਕਰਦੇ ਭਗਤ ਰਵਿਦਾਸ ਦੇ ਗੁਰਪੁਰਬ ਸੰਬੰਧੀ।
ਜੀ।
ਠੀਕ।
ਇਹ ਅਕਬਰਪੁਰ ਪੱਟੀ ਕਿਹਾ ਜਾਂਦਾ ਹੈ?
ਅਕਬਰਪੁਰ ਪੱਟੀ ਕੇ ਜਾਂਦਾ, ਯਾਨੀ ਕਿ ਪੂਰਾ ਏਰੀਆ ਨਾ ਬਾਜ਼ਾਰ ਵਾਲਾ ਅਕਬਰਪੁਰ ਪੱਟੀ 'ਚ ਜਾਂਦਾ।
ਜੀ, ਵਾਰਡ ਨੰਬਰ ਤੇਰਾਂ।
ਵਾਰਡ ਨੰਬਰ ਤੇਰਾਂ ਬਾਰਾਂ।
ਜੀ,
Thank you. Khalsa, Waheguru ji ਕੀ ਫਤਿਹ।